ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਅੱਜ ਇੱਥੇ ਇਕੱਤਰ ਹੋਏ ਆ, ਮੈਂ ਉਹਦੇ ਬਾਰੇ ਥੋੜਾ ਦੱਸਦਾ। ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਚੱਲੀ ਹੈ, ਉਹਦੇ 'ਚ ਤੁਹਾਡੀ ਮੰਗ ਅਨੁਸਾਰ ਹੀ, ਸਾਰਿਆਂ ਦੀ ਮੰਗ ਅਨੁਸਾਰ ਹੀ ਆਪਾਂ ਪ੍ਰਸ਼ਾਸਨ ਕੋਲ ਗੱਲ ਰੱਖੀ ਹੈ ਵੀ ਪਿਛਲੀ 24/11/2024 ਨੂੰ ਜਿਹੜੀ ਇੱਥੇ ਇੱਕ ਰੈਲੀ ਹੋਈ ਸੀ, ਉਹਦੇ 'ਚ ਪ੍ਰਸ਼ਾਸਨ ਵੱਲੋਂ ਐਸਡੀਐਮ ਸਨਾਮ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਵੀ 12 ਤਰੀਕ ਨੂੰ ਤੁਹਾਡੀ ਜਿਹੜੀ ਡੀਏ ਦੀ ਫਾਈਲ ਆ, ਉਹ ਕਲੀਅਰ ਕਰ ਦਿੱਤੀ ਜਾਊਗੀ। ਤਾਂ ਅੱਜ ਆਪਾਂ ਉੱਥੋਂ ਹੀ ਗੱਲ ਸ਼ੁਰੂ ਕੀਤੀ ਪ੍ਰਸ਼ਾਸਨ ਨਾਲ ਵੀ ਲਿਆਓ ਸਾਡੀ ਫਾਈਲ, ਅਸੀਂ 12 ਤੱਕ ਨਹੀਂ ਬੋਲੇ, 14 ਤੱਕ ਨਹੀਂ ਬੋਲੇ। ਤਾਂ ਪ੍ਰਸ਼ਾਸਨ ਨੇ ਜੋ ਸਾਨੂੰ ਹੁਣ ਦੱਸਿਆ ਹੈ, ਪ੍ਰਸ਼ਾਸਨ ਵੱਲੋਂ ਗੱਲ ਆਈ ਹੈ, ਪਹਿਲਾਂ ਮੈਂ ਤੁਹਾਨੂੰ ਉਹ ਦੱਸ ਦਿੰਨਾ। ਪ੍ਰਸ਼ਾਸਨ ਵੱਲੋਂ ਇਹੀ ਗੱਲ ਦੱਸੀ ਗਈ ਹੈ ਵੀ ਸਾਡੀ ਫਾਈਨਾਂਸ ਮਿਨਿਸਟਰ ਨਾਲ ਗੱਲ ਹੋ ਗਈ ਹੈ। ਉਹਨਾਂ ਅਨੁਸਾਰ ਜਿਹੜੇ ਅਜੋਏ ਕੁਮਾਰ ਸਿਨਹਾ, ਪ੍ਰਿੰਸੀਪਲ ਸੈਕਟਰੀ ਫਾਈਨਾਂਸ ਨੇ, ਉਹਨਾਂ ਦੀ ਕੋਈ ਲੜਕੀ ਦੀ ਸ਼ਾਦੀ ਸੀ, ਤਾਂ ਉਹ ਮੰਗਲਵਾਰ ਜੁਆਇਨ ਕਰਨਗੇ ਉਦੋਂ। ਨਹੀਂ, ਇਹ ਪ੍ਰਸ਼ਾਸਨ ਵੱਲੋਂ ਗੱਲ ਹੀ ਮੈਂ ਦੱਸ ਰਿਹਾ, ਹਜੇ ਆਪਣੀ ਗੱਲ ਤਾਂ ਦੱਸਣੀ ਹੈ। ਹਜੇ ਤਾਂ ਤੁਹਾਡਾ ਜਿਹੜਾ ਸਬਰ ਹੈ ਪਰਖਿਆ ਜਾਣਾ ਹੈ, ਬਹੁਤ ਕੁਝ ਹੋਣਾ ਹੈ, ਲੜਨਾ ਪੈਣਾ ਹੈ। ਤੁਸੀਂ ਗੱਲ ਸੁਣ ਲਓ ਪਹਿਲਾਂ ਪੂਰੀ। ਪਹਿਲਾਂ ਪ੍ਰਸ਼ਾਸਨ ਦੀ ਗੱਲ ਸੁਣ ਲਓ ਜਿਹੜੀ ਉਹਨਾਂ ਨੇ ਰੱਖੀ ਹੈ। ਪ੍ਰਸ਼ਾਸਨ ਨੇ ਕਿਹਾ ਵੀ ਉਹ ਮੰਗਲਵਾਰ ਆਉਣਗੇ ਤੇ ਐਫਐਮ ਸਾਹਿਬ ਨੇ ਕਿਹਾ ਵੀ ਮੈਂ ਫਾਈਲ 200% ਕਲੀਅਰ ਕਰਾ ਦੇਣੀ ਹੈ, ਜਿਵੇਂ ਪਹਿਲਾਂ ਵੀ ਚਲੋ ਕਰਾਉਂਦੇ ਨੇ। ਇਹ ਕੋਈ ਨਵੀਂ ਤਾਂ ਗੱਲ ਆਪਾਂ ਸੁਣੀ ਨਹੀਂ ਗੀ, ਤੁਸੀਂ 20 ਸਾਲ ਹੋ ਗਏ ਸੁਣਦਿਆਂ ਨੂੰ। ਤੇ ਚਲੋ ਉਹਨਾਂ ਨੇ ਗੱਲ ਰੱਖਤੀ ਆਪਦੀ।
ਠਹਿਰ ਕੇ ਕਰ, 2 ਮਿੰਟ ਠਹਿਰ ਕੇ ਹੁਣ ਕਰਾਂ।
ਅਸੀਂ ਆਖਿਆ ਵੀ ਅਸੀਂ ਤਾਂ ਕੋਈ ਉਹਨਾਂ ਨੂੰ ਉਹ ਤਾਂ ਨਹੀਂ ਹੈਗਾ ਵੀ ਉਹਨਾਂ ਦਾ ਵਿਆਹ ਕੋਈ ਆਹੀ 5, 7, 10 ਦਿਨਾਂ ਦਾ ਹੈ। ਇਹ ਗੱਲ ਤਾਂ 5 ਸਤੰਬਰ ਤੋਂ ਚੱਲੀ ਆਉਂਦੀ ਹੈ। ਤਾਂ ਅਸੀਂ ਤਾਂ ਇੱਥੇ ਕੋਈ ਨੋਟੀਫਿਕੇਸ਼ਨ ਜਾਂ ਸਾਨੂੰ ਰਿਟਨ ਦੇ ਵਿੱਚ ਦਿਓ ਤੁਸੀਂ, ਫੇਰ ਇੱਥੋਂ ਅਸੀਂ ਕੋਈ ਵਿਚਾਰ ਕਰਾਂਗੇ ਅੱਗੇ। ਤਾਂ ਆਪਣੀ ਇੰਨੇ ਨਾਲ ਉਹਨਾਂ ਨਾਲ ਗੱਲਬਾਤ ਹੁਣ ਟੁੱਟ ਚੁੱਕੀ ਹੈ। ਆਪਾਂ ਆਪਣੀ ਗੱਲ ਰੱਖਤੀ ਹੈ ਤੇ ਪ੍ਰਸ਼ਾਸਨ ਨੇ ਆਪਦੀ ਗੱਲ ਰੱਖਤੀ ਹੈ। ਸਾਥੀਓ, ਅੱਗੇ ਹੁਣ ਪ੍ਰਸ਼ਾਸਨ ਨਹੀਂ ਚਾਹੁੰਦਾ ਵੀ ਤੁਸੀਂ ਇੱਥੇ ਬੈਠੋ। ਉਹਨਾਂ ਨੇ ਆਪਦੀ ਗੱਲ ਰੱਖਤੀ, ਆਪਾਂ ਆਪਦੀ ਰੱਖਤੀ। ਆਪਾਂ ਨੂੰ ਇੱਥੇ ਅੜਨਾ ਪਊਗਾ, ਹੁਣ ਬੈਠਣਾ ਪਊਗਾ, ਸਬਰ ਦਿਖਾਉਣਾ ਪਊਗਾ। ਹੋ ਸਕਦਾ ਪ੍ਰਸ਼ਾਸਨ ਤੁਹਾਨੂੰ ਹੁਣ ਹੀ ਲਾਠੀਆਂ ਨਾਲ ਡਹਿ ਜੇ, ਇੱਥੇ ਬੈਠਿਆਂ ਦੇ ਪਾਣੀ ਦੀਆਂ ਬਾਛੜਾਂ ਮਾਰੇ, ਤੁਹਾਨੂੰ ਭਜਾਉਣ ਦੀ ਕੋਸ਼ਿਸ਼ ਕਰੇ, ਤੁਹਾਡਾ ਮੋਰਾਲ ਡਾਊਨ ਕਰਨ ਦੀ ਕੋਸ਼ਿਸ਼ ਕਰੇ, ਪਰ ਸਾਥੀਓ, ਹੁਣ ਅੜਨਾ ਪਊਗਾ। ਭਾਵੇਂ ਤੁਸੀਂ ਅੱਜ ਅੜ ਜਾਓ, ਭਾਵੇਂ ਕੱਲ ਨੂੰ ਅੜ ਜਾਓ ਤੇ ਭਾਵੇਂ ਪਰਸੋਂ ਅੜ ਜਾਓ, ਤੇ ਇਹ ਜਿਹੜੀ ਲੜਾਈ ਹੈ, ਇਹ ਲੜਾਈ ਤਾਂ ਅੜ ਕੇ ਜਿੱਤਣੀ ਪੈਣੀ ਹੈ। ਆਪਣੇ ਕੋਲੇ ਹੋਰ ਕੋਈ ਹੱਲ ਹੈ ਨਹੀਂ ਗਾ।
ਤਾਂ ਹੁਣ ਸਾਰੇ ਸਾਥੀਆਂ ਨੂੰ, ਸਾਰੇ ਸਾਥੀ ਆਪਦੀ ਸਹਿਮਤੀ ਦੇਣਗੇ ਵੀ ਅਸੀਂ ਜਦ ਤੱਕ ਡੀਏ ਦੀ ਫਾਈਲ ਦਾ ਨੋਟੀਫਿਕੇਸ਼ਨ ਨਹੀਂ ਹੋ ਜਾਂਦਾ ਤਾਂ ਅਸੀਂ ਇੱਥੇ ਡਟੇ ਰਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ!
ਵੀਡੀਓ ਫਿਰ ਮੈਂ
ਸਾਥੀਓ, ਇੱਕ ਗੱਲ ਸਮਝਣੀ ਪਊਗੀ, ਮੋਰਚੇ ਤੇ ਧਰਨੇ ਦੇ ਵਿੱਚ ਫਰਕ ਹੁੰਦਾ ਹੈ। ਆਪਾਂ ਮੋਰਚਾ ਲਾਇਆ ਹੋਇਆ ਅੱਜ ਤੋਂ 105 ਦਿਨ ਪਹਿਲਾਂ। ਕਈ ਵਾਰੀ ਇੱਥੇ ਪ੍ਰਸ਼ਾਸਨ ਨੂੰ ਵੀ ਭੁਲੇਖਾ ਰਹਿ ਜਾਂਦਾ ਹੈ, ਸਾਥੀਆਂ ਨੂੰ ਵੀ ਗੱਲ ਕਲੀਅਰ ਨਹੀਂ ਹੁੰਦੀ। ਜਿਹੜੇ ਮੋਰਚੇ ਹੁੰਦੇ ਆ, ਉਹ ਨੀਤੀਆਂ ਨੂੰ ਵਾਪਸ ਮੋੜਨ ਲਈ ਹੁੰਦੇ ਆ, ਵੱਡੀਆਂ ਮੰਗਾਂ ਲਈ ਹੁੰਦੇ ਆ। ਤੇ ਜਿਹੜੇ ਧਰਨੇ ਹੁੰਦੇ ਆ, ਪਹਿਲਾਂ ਲਾਉਂਦੇ ਹੁੰਦੇ ਸੀ ਆਪਾਂ, ਉਹ ਮੀਟਿੰਗਾਂ ਲੈਣ ਤੇ ਭਰੋਸੇ ਲੈਣ ਵਾਸਤੇ ਹੁੰਦੇ ਆ। ਅੱਜ ਮੋਰਚਾ ਲੱਗਿਆ ਸਾਥੀਓ, ਇਹ ਮੋਰਚਾ ਉਦੋਂ ਚੱਕਿਆ ਜਾਣਾ ਹੈ ਜਦੋਂ ਤੁਹਾਡੀਆਂ ਮੰਗਾਂ ਪੂਰੀਆਂ ਹੋ ਗਈਆਂ, ਜਦੋਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾਪਸ ਹੋ ਗਈਆਂ। ਤੁਸੀਂ ਇਸ ਗੱਲ ਨੂੰ ਸਮਝੋ ਕਿ ਤੁਸੀਂ ਉੱਥੋਂ ਤੱਕ ਪਹੁੰਚ ਗਏ ਅੱਜ ਵੀ ਤੁਹਾਡਾ ਇੱਕ ਮੋਰਚਾ ਲੱਗ ਗਿਆ, ਪੱਕਾ ਮੋਰਚਾ। ਹੁਣ ਉਹ ਧਰਨਿਆਂ ਵਾਲੀਆਂ ਗੱਲਾਂ ਤੋਂ ਤੁਸੀਂ ਅੱਗੇ ਚਲੇ ਗਏ ਹੋ। ਤੁਸੀਂ ਸਾਰੇ ਜਾਣਦੇ ਹੋ, 5 ਸਤੰਬਰ ਨੂੰ ਆਪਾਂ ਇੱਥੇ ਆਏ ਸੀ। ਸਰਕਾਰ ਦੀਆਂ ਰਿਪੋਰਟਾਂ ਵੀ ਸੀ, ਇੰਟੈਲੀਜੈਂਸੀ ਦੀਆਂ ਵੀ, ਇਹਨਾਂ ਨੇ ਇੱਕ ਧਰਨਾ ਲਾਇਆ, ਮੋਰਚਾ ਨਹੀਂ। ਤਾਂ 5 ਸਤੰਬਰ ਨੂੰ ਤੁਸੀਂ ਵੱਡੀ ਗਿਣਤੀ ਇੱਥੇ ਪਹੁੰਚੇ, ਸਾਰੀਆਂ ਭਰਾਤਰੀ ਜਥੇਬੰਦੀਆਂ ਵੀ ਪਹੁੰਚੀਆਂ। ਸਰਕਾਰ ਨੂੰ ਉਦੋਂ ਪਤਾ ਲੱਗਿਆ ਵੀ ਐਡੀ ਵੱਡੀ ਗਿਣਤੀ ਆਈ ਹੈ, ਤੁਹਾਡੇ ਤੇ ਜ਼ਬਰ ਵੀ ਹੋਇਆ, ਲਾਠੀਆਂ ਵੀ ਚੱਲੀਆਂ, ਪਾਣੀ ਵੀ ਚੱਲਿਆ, ਪਰ ਤੁਸੀਂ ਸਬਰ ਰੱਖਿਆ, ਤੁਸੀਂ ਸਬਰ ਨਾਲ ਮੋਰਚਾ ਚਲਾਇਆ। ਉਸ ਸਮੇਂ ਡੀਸੀ ਦਫ਼ਤਰ ਦੀ ਜਿਹੜੀ ਸੜਕ ਹੈ ਉਹ ਅੱਗ ਉਗਲਦੀ ਸੀ, ਤੁਸੀਂ ਦਿਨ ਰਾਤ ਬੈਠੇ ਹੋ ਤੇ ਮੀਂਹ ਹਨੇਰੀ ਆਈ, ਤੁਸੀਂ ਬੈਠੇ। ਹੁਣ ਹੱਡ ਚੀਰਵੀਂ ਸਰਦੀ ਹੈ, ਤੁਸੀਂ ਡਟੇ ਹੋਏ ਹੋ। ਸਰਕਾਰ ਨੇ ਮੀਟਿੰਗਾਂ ਦਾ ਦੌਰ ਚਲਾਇਆ, ਮੀਟਿੰਗਾਂ ਦੇ ਵਿੱਚ ਤੁਹਾਨੂੰ ਭਰੋਸੇ ਦਿੱਤੇ, ਸਹਿਮਤੀਆਂ ਬਣਾਈਆਂ, ਪਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦੇ, ਇਹ ਸੰਘਰਸ਼ੀ ਯੋਧੇ ਕੋਈ ਮੀਟਿੰਗਾਂ ਜਾਂ ਭਰੋਸਿਆਂ ਦੇ ਸਹਾਰੇ ਮੋਰਚਾ ਚੁੱਕਣ ਵਾਲੇ ਨਹੀਂ ਹੈਗੇ। ਤਾਂ ਉਹਨਾਂ ਨੇ ਇੱਕ ਸਟੈਪ, ਇਹ ਕਿਹੜੀ ਸਰਕਾਰ ਹੈ, ਇਹਦੇ ਵੀ ਪੈਂਤੜੇ ਬਹੁਤ ਹੁੰਦੇ ਹੈਗੇ, ਰੋਸ ਮੁਜ਼ਾਹਰਿਆਂ ਨੂੰ ਖੰਡਾਉਣ ਦੇ ਜਾਂ ਧਰਨਿਆਂ ਨੂੰ ਚੁੱਕਣ ਦੇ, ਪੁੱਟਣ ਦੇ। ਤਾਂ ਉਹਨਾਂ ਨੇ ਇੱਕ ਹੋਰ ਪੈਂਤੜਾ ਖੇਡਿਆ ਵੀ ਹੁਣ ਇਹਨਾਂ ਨੂੰ ਮੀਟਿੰਗ ਨਾਲ ਨਹੀਂ ਮੰਨਦੇ, ਭਰੋਸਿਆਂ ਨਾਲ ਨਹੀਂ ਮੰਨਦੇ, ਤਾਂ ਚਲੋ ਇਹਨਾਂ ਨੂੰ ਇੱਕ ਆਪਾਂ ਪ੍ਰਸ਼ਾਸਨ ਰਾਹੀਂ ਐਲਾਨ ਕਰ ਦਿੰਨੇ ਆ ਵੀ ਤੁਹਾਡੀ ਫਾਈਲ 12 ਤਰੀਕ ਨੂੰ ਕਲੀਅਰ ਹੋਊਗੀ, ਸੋਚ ਵਿਚਾਰ ਕੇ।
ਪਰ ਹੁਣ ਸਾਥੀਓ, ਸਾਨੂੰ ਪਤਾ ਸੀ ਵੀ ਪ੍ਰਸ਼ਾਸਨ ਨੇ ਝੂਠਾ ਪੈਣਾ ਹੈ। ਸਾਨੂੰ ਉਹਨਾਂ ਤੇ ਯਕੀਨ ਤਾਂ ਕਰਨਾ ਪਿਆ ਕਿਉਂਕਿ ਉਹ ਵੀ ਸਾਡੇ ਵਾਂਗ ਮੁਲਾਜ਼ਮ ਹੈ। ਅਸੀਂ ਸਰਕਾਰ ਤੇ ਭਰੋਸਾ ਨਹੀਂ ਕਰਦੇ, ਪਰ ਅਸੀਂ ਪ੍ਰਸ਼ਾਸਨ ਤੇ ਭਰੋਸਾ ਕੀਤਾ। ਇਨਸਾਨ ਨੂੰ ਇਨਸਾਨ ਤੇ ਭਰੋਸਾ ਕਰਨਾ ਪੈਂਦਾ ਹੈ। ਤੇ ਅੱਜ ਉਹ ਪ੍ਰਸ਼ਾਸਨ ਦੀ ਲੜਾਈ ਵੀ ਸਾਨੂੰ ਲੜਨੀ ਪੈਣੀ ਹੈ। ਉਹ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਫਿਕਰ ਹੈ ਵੀ ਅਸੀਂ ਕੀ ਕਿਹਾ ਸੀ। ਜੇ ਆਪਾਂ ਸਰਕਾਰ ਦੇ, ਫੇਰ ਜਦੋਂ ਸਰਕਾਰ ਨੇ ਅਨਾਉਂਸ ਕਰਤਾ ਹੋਊਗਾ ਇੰਨੀ ਤਰੀਕ ਨੂੰ ਕੰਮ, ਤੇ ਨਾਲ ਨਾਲ ਉਹਨਾਂ ਨੇ ਗੱਲਬਾਤ ਦਾ ਜਿਹੜਾ ਦੌਰ ਸੀ ਉਹ ਵੀ ਤੋੜਿਆ ਵੀ ਹੁਣ ਇਹਨਾਂ ਨਾਲ ਆਪਾਂ ਗੱਲ ਨਹੀਂ ਕਰਨੀ, ਇਹ ਸੰਘਰਸ਼ ਕਮੇਟੀ ਨਾਲ ਆਪਾਂ ਨਹੀਂ ਗੱਲ ਕਰਨੀ, ਇਹਨਾਂ ਦਾ ਮਰਾਲ ਸਿੱਟੋ ਵੀ ਜਾਓ, ਜਿਹੜਾ ਕੁਝ ਕਰਨਾ ਕਰ ਲਓ, ਅਸੀਂ ਨਹੀਂ ਤੁਹਾਡੇ ਨਾਲ ਗੱਲ ਕਰਨੀ। ਉਹਨਾਂ ਨੇ ਇਹ ਵੀ ਇੱਕ ਪੱਤਾ ਖੇਡਿਆ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸਾਡੇ ਨਾਲ ਗੱਲਬਾਤ ਤੋੜੀ ਤਾਂ ਅਸੀਂ ਇਹ ਫੈਸਲਾ ਕੀਤਾ ਕਮੇਟੀ ਵੱਲੋਂ ਵੀ ਸੂਬੇ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਜ਼ਬਰ ਦੇ ਵਿਰੋਧ ਦੇ ਵਿੱਚ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਪਹਿਲਾਂ ਹੀ ਲੜ ਰਹੀਆਂ ਲੰਬੇ ਸਮੇਂ ਤੋਂ, ਉਹਨਾਂ ਨਾਲ ਸੰਪਰਕ ਕੀਤਾ ਜਾਵੇ, ਉਹਨਾਂ ਤੋਂ ਸਹਾਇਤਾ ਦੀ, ਸਹਿਯੋਗ ਦੀ ਗੁਜ਼ਾਰਿਸ਼ ਕੀਤੀ ਜਾਵੇ। ਫੇਰ ਅੱਗੇ ਇਹ ਪਲਾਨ ਬਣਾਇਆ ਵੀ ਸਾਨੂੰ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ ਹੈ, ਵੀ ਇਹ ਲੋਕ ਵੱਡੇ ਨੇ, ਇਹ ਲੀਡਰ ਵੱਡੇ ਨਹੀਂ ਹੈਗੇ। ਤਾਂ ਅਸੀਂ ਲੋਕਾਂ ਵਿੱਚ ਗਏ। ਤਾਂ ਅੱਜ ਜਿਹੜਾ ਇਹ ਇਕੱਠ ਹੈ ਠਾਠਾਂ ਮਾਰਦਾ, ਇਹ ਸਾਰਾ ਕਿਸਾਨ, ਮਜ਼ਦੂਰ, ਅਧਿਆਪਕ, ਵਿਦਿਆਰਥੀਆਂ ਦਾ ਇਕੱਠ ਹੈ। ਸਾਥੀਓ, ਕਿਸਾਨ ਲੜਦੇ ਨੇ, ਲੱਗਦਾ ਕਿਸਾਨਾਂ ਦੇ ਮਸਲੇ ਨੇ। ਅਧਿਆਪਕ ਲੜਦੇ ਨੇ, ਇਹ ਲੱਗਦਾ ਅਧਿਆਪਕ ਦੁਖੀ ਨੇ। ਵਿਦਿਆਰਥੀ ਲੜਦੇ ਨੇ, ਵਿਦਿਆਰਥੀਆਂ ਦੇ ਮਸਲੇ ਲੱਗਦੇ ਨੇ। ਮਜ਼ਦੂਰ ਲੜਦੇ ਨੇ, ਮਜ਼ਦੂਰਾਂ ਦੇ ਮਸਲੇ ਲੱਗਦੇ ਆ। ਪਰ ਅਸੀਂ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਇਹ ਮਸਲੇ ਸਾਡੇ ਸਾਂਝੇ ਨੇ। ਇਹ ਗੱਲ ਸਮਝਣੀ ਪਊਗੀ, ਤਾਂਹੀਓ ਅੱਜ ਆਪਾਂ ਇੱਥੇ ਇੰਨੇ ਇਕੱਠੇ ਹੋਏ ਆ, ਜੇ ਆਪਣੇ ਮਸਲੇ ਸਾਂਝੇ ਆ।